ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ ABN ਦੇ ਜ਼ਰੀਏ, ਤੁਹਾਡਾ ਹੋਸਟ ਬਣ ਕੇ, ਤੁਹਾਡਾ ਦੋਸਤ ਬਣ ਕੇ। ਜਿਵੇਂ ਕਿ ਕਿਹਾ ਜਾਂਦਾ ਵੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਜਿੱਥੇ ਪੰਜ ਦਰਿਆ ਕਿਸੇ ਟਾਈਮ ਵਹਿੰਦੇ ਸੀ, ਸਤਲੁਜ, ਜਿਹਲਮ, ਬਿਆਸ, ਰਾਵੀ। ਤੇ ਇਹ ਦਰਿਆਵਾਂ ਕਰਕੇ ਪੰਜ ਦਰਿਆ ਕਹੇ ਜਾਂਦੇ ਸੀ। ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ, ਤਿੰਨ ਦਰਿਆ ਪਾਕਿਸਤਾਨ ਚਲੇ ਗਏ ਅਤੇ ਦੋ ਤੋਂ ਢਾਈ ਦਰਿਆ ਪੰਜਾਬ 'ਚ ਰਹਿ ਗਏ। ਜੋ ਮੇਰੇ ਪਿੱਛੇ ਵਗ ਰਿਹਾ ਹੈ, ਇਹ ਸਤਲੁਜ ਦਰਿਆ ਦਾ ਹਿੱਸਾ ਹੈ। ਸਤਲੁਜ ਦਰਿਆ ਦਾ ਹਿੱਸਾ ਜਿਹੜਾ ਕਿ ਹੁਣ ਬਿਲਕੁਲ ਉਫਾਨ ਤੇ ਹੈ। ਤੁਸੀਂ ਵੇਖੋ ਵੀ ਦਰਿਆ ਘੁੰਮਦਾ ਹੋਇਆ, ਜ਼ਮੀਨਾਂ 'ਚ ਹੁੰਦਾ ਹੋਇਆ, ਲੋਕਾਂ ਦੇ ਘਰਾਂ ਤੇ ਢਾਣੀਆਂ ਤੱਕ ਆ ਚੁੱਕਿਆ ਹੈ। ਲੋਕਾਂ ਦਾ ਰਸਤਾ, ਆਣਾ ਜਾਣਾ, ਖਾਣਾ ਪੀਣਾ, ਰਹਿਣਾ ਸਭ ਕੁਝ ਬੰਦ ਹੋ ਗਿਆ। ਸਤਲੁਜ ਦਰਿਆ ਦਾ ਕਹਿਰ ਹੈ ਅਤੇ ਇਹ ਦਰਿਆ ਹਿੰਦੁਸਤਾਨ 'ਚ ਹੋ ਕੇ ਪਾਕਿਸਤਾਨ 'ਚ ਜਾਂਦਾ ਹੈ ਅਤੇ ਉੱਥੋਂ ਰਾਵੀ ਦਰਿਆ ਦੇ ਨਾਲ ਮਿਲ ਕੇ ਪਾਕਿਸਤਾਨ ਵਾਲੇ ਬੰਨ੍ਹ ਲਾ ਲੈਂਦੇ ਹਨ ਤੇ ਵਾਪਸ ਫਿਰ ਹਿੰਦੁਸਤਾਨ ਵਾਲੇ ਪਾਸੇ ਆ ਜਾਂਦਾ ਹੈ। ਜੇ ਗੱਲ ਕੀਤੀ ਜਾਵੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਦੀ, ਤਾਂ ਸਰਹੱਦ ਤੇ ਜੋ ਸ਼ਹਿਰ ਵਸਿਆ ਹੈ, ਫਾਜ਼ਿਲਕਾ ਸ਼ਹਿਰ ਹੈ। ਇਹਨੂੰ ਭਾਰਤ ਦਾ ਆਖਰੀ ਸ਼ਹਿਰ ਵੀ ਕਿਹਾ ਜਾਂਦਾ ਹੈ, ਦੂਜੇ ਪਾਸੋਂ ਕਿਹਾ ਜਾਵੇ ਤਾਂ ਪਹਿਲਾ ਸ਼ਹਿਰ ਵੀ ਕਿਹਾ ਜਾਂਦਾ ਹੈ। ਇੱਥੇ ਸਤਲੁਜ ਦਰਿਆ ਦਾ ਕਹਿਰ 2023 ਚ ਵੇਖਣ ਨੂੰ ਮਿਲਿਆ ਸੀ ਅਤੇ ਦੁਬਾਰਾ ਫਿਰ ਇੱਕ ਸਾਲ ਬਾਅਦ 2025 ਚ ਵੇਖਣ ਨੂੰ ਮਿਲ ਰਿਹਾ ਹੈ। ਲੋਕ ਬੜੇ ਔਖੇ ਨੇ, ਦਰਿਆ ਦਾ ਸਿਰੇ ਤੱਕ ਲੱਗ ਗਿਆ ਹੈ। ਇੱਥੇ ਆਉਣ ਵਾਸਤੇ ਜੇ ਗੱਲ ਕੀਤੀ ਜਾਵੇ ਤਾਂ ਸਾਨੂੰ ਵੀ 2-2.5 ਘੰਟੇ ਦੀ ਮੁਸ਼ੱਕਤ ਕਰਕੇ ਇੱਥੇ ਆਉਣਾ ਪਿਆ, ਬੇੜੀ ਦੇ ਵਿੱਚ ਆਉਣਾ ਪਿਆ। ਦਰਿਆ ਦੇ ਵਿੱਚ ਬੇੜੀ ਜੋ ਚਲਾ ਕੇ ਲਿਆਏ, ਉਹ ਇਸ ਪਿੰਡ ਦੇ ਵਸਨੀਕ ਹਨ, ਕੋਈ ਪੱਕੇ ਮਲਾਹ ਨਹੀਂ। ਸਰਕਾਰ ਨੇ ਬੇੜੀ ਦੇ ਦਿੱਤੀ ਪਰ ਉਹਨਾਂ ਨੂੰ ਕੋਈ ਟ੍ਰੇਨਿੰਗ ਨਹੀਂ ਦਿੱਤੀ। ਬੜੀ ਔਖੇ ਪਹੁੰਚੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੀ ਕੀ ਦਿੱਕਤ ਹੈ ਅਤੇ ਸਰਕਾਰਾਂ ਦੇ ਦਾਅਵਿਆਂ ਦੀ ਵੀ ਗੱਲਬਾਤ ਕਰਾਂਗੇ ਕਿ ਦਾਅਵੇ ਨੇ ਉਹ ਦਾਅਵੇ ਹੀ ਨੇ ਜਾਂ ਹਕੀਕਤ ਨੇ। ਹੋਰ ਕੀ ਹੋਇਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਿੰਡ ਗੁੱਦੜ ਭੈਣੀ ਦੇ ਢਾਣੀ ਮੁਨਸ਼ਾ ਸਿੰਘ, ਜੋ ਕਿ ਚਾਰੋਂ ਪਾਸੋਂ ਸਤਲੁਜ ਦਰਿਆ ਨੇ ਆਪਦੇ ਅੰਦਰ ਲੈ ਲਈ ਹੈ, ਜਿਸ ਦੇ ਚਾਰੇ ਪਾਸੇ ਸਤਲੁਜ ਦਰਿਆ ਦਾ ਪਾਣੀ ਹੈ। ਜ਼ਮੀਨਾਂ ਡੁੱਬ ਗਈਆਂ ਹਨ, ਘਰ ਡੁੱਬ ਗਏ ਹਨ, ਆਉਣ ਜਾਣ ਦਾ ਕੋਈ ਰਸਤਾ ਨਹੀਂ ਹੈ। ਸੰਪਰਕ ਲਈ ਸ਼ਹਿਰ ਨਾਲ, ਪਿੰਡਾਂ ਨਾਲ ਸੜਕਾਂ ਡੁੱਬ ਗਈਆਂ ਹਨ। ਇੱਕ ਮਾਤਰ ਬੇੜੀ ਜੋ ਪ੍ਰਸ਼ਾਸਨ ਵੱਲੋਂ ਹੁਣ ਦਿੱਤੀ ਗਈ ਹੈ, ਉਸ ਨੂੰ ਚਲਾਉਣ ਲਈ ਕੋਈ ਮਲਾਹ ਨਹੀਂ ਹੈ ਅਤੇ ਜੋ ਘਰ ਵਾਲੇ ਉਸ ਨੂੰ ਚਲਾਉਂਦੇ ਹਨ, ਉਹਨਾਂ ਕੋਲ ਕੋਈ ਲਾਈਫ ਸੇਵਿੰਗ ਜਾਕਟਾਂ ਵੀ ਨਹੀਂ ਹਨ। ਜੇਕਰ ਕੋਈ ਘਟਨਾ ਹੁੰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਰੱਬ ਹੀ ਹੈ। ਅਤੇ ਇਹ ਛੋਟੇ ਛੋਟੇ ਬੱਚੇ ਆਪਦੇ ਮਾਵਾਂ ਤੇ ਪਰਿਵਾਰਾਂ ਨਾਲ ਉੱਥੇ ਰਹਿੰਦੇ ਹਨ, ਜਾਨਵਰ ਉੱਥੇ ਰਹਿੰਦੇ ਹਨ ਅਤੇ ਇਹ ਕਿਸ਼ਤੀ ਹੀ ਇੱਕ ਸਹਾਰਾ ਹੈ। ਨਾ ਕੋਈ ਖਾਣ ਲਈ ਰਾਸ਼ਨ ਹੈ, ਨਾ ਪਸ਼ੂਆਂ ਲਈ ਹਰਾ ਚਾਰਾ ਹੈ। ਲੋਨ ਲੈ ਕੇ ਜੋ ਪੱਧਰ ਕਰਕੇ ਜ਼ਮੀਨਾਂ ਦੇ ਮਾਲਕ ਬਣੇ, ਅੱਜ ਰੁਲ ਰਹੇ ਹਨ। ਸਰਕਾਰਾਂ ਦੀ ਅਣਦੇਖੀ ਹੈ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਜਾਣੇ ਆ।
ਡਰ ਲੱਗਦਾ ਵਾਧੂ ਕੇ। ਕਿਲੇ ਹਵਾ ਹੋਵੇ, ਈ ਛੱਲੇ ਵੱਜਦੇ ਜਾਂਦੇ ਨੇ, ਬੜਾ ਜੀ ਡਰਦਾ, ਬੜਾ ਹੀ।
ਦਿਲ ਡਰਦਾ ਕਿ ਇਹ ਮਜਬੂਰੀ ਹੈ, ਕਿੰਦੇ ਕੋਲ ਜਾਵਾਂਗੇ,
ਕਿੰਦੇ ਕੋਲ ਜਾਵਾਂਗੇ? ਹਾਂ।
ਸਾਡੀ ਮਜਬੂਰੀ ਬਣੀ ਹੋਈ ਹੈ, ਇਹ ਹਾਲਾਤ ਨੇ, ਛੋਟੇ ਛੋਟੇ ਬੱਚੇ ਨੇ।
ਇੱਕ ਦੋ ਦਿਨ ਹੀ ਕੋਈ ਰਹਿਣ ਦਿੰਦੇ, ਤੀਜੇ ਦਿਨ ਅਗਲੇ ਆਂਹਦੇ ਨੇ, ਇਹ ਕੀ ਆ ਗਏ।
ਕਿਸੇ ਦੇ ਘਰੇ ਜਾਈਏ ਤਾਂ ਅਗਲੇ ਮੁੜ 4 ਦਿਨ ਰੱਖਣ ਦੇ, 5 ਦਿਨ ਰੱਖਣ ਦੇ, ਕੀ ਆਖਦੇ, ਆਪਦੇ ਘਰੇ ਜਾਓ ਆਪ, ਮੁੜ ਇੱਥੇ ਨਹੀਂ ਚੰਗੇ।
ਤੇ ਪਸ਼ੂ ਡੰਗਰ ਦਾ ਵੀ ਔਖਾ ਫਿਰ ਹਰਾ।
ਔਖਾ ਹੈ, ਕਿੱਥੋਂ ਚਾਰਾ ਚੂਰਾ? ਕੋਈ ਨਹੀਂ ਹੈਗਾ, ਕੋਈ ਚਾਰਾ ਨਹੀਂ। ਉਹ ਤੂੜੀ ਪਿੱਛੇ ਪਈ ਮਾੜੀ ਮੋਟੀ ਪਾ ਵੀ ਦਾ ਚੱਪ ਵੱਟੇ ਵੀ ਗੋਲ ਹੋ ਕੇ ਕੜੇ ਗਿਆ। ਹਾਂ।
ਨਹੀਂ, ਨਹੀਂ, ਉਹ ਤਾਂ ਹੁਣ ਐਮਰਜੈਂਸੀ ਫੰਡ ਵੀ ਆਏ ਹੋਣੇ ਆ ਸਰਕਾਰ ਵੱਲੋਂ, ਪਰ ਉਹ ਸ਼ਿਵਰ ਵਿਖਾ ਕੇ ਕੋਈ ਇੱਥੇ, ਕੋਈ ਇੱਥੇ, ਕੋਈ ਇੱਥੇ, ਇੱਥੇ ਵਿਖਾ ਕੇ ਉਹ ਸਾਡੇ ਤੱਕ ਤਾਂ ਪੈਸਾ ਪਹੁੰਚਣਾ ਹੀ ਨਹੀਂ। ਉਹ ਪਹਿਲਾਂ ਹੀ ਗਬਨ ਹੋ ਜਾਣਾ
ਵੋਟਾਂ ਲੈਣ ਦੀ ਫੇਰੀ ਉਹਨੇ ਤਾਂ ਇੰਨਾ ਉਹ ਇਸ਼ਾਰਾ ਦਿੰਦੇ ਨੇ ਨਾ ਪਈ ਅਸੀਂ
ਆਉਣ ਵਾਲਾ ਸਮਾਂ, ਹੁਣ ਮੈਂ ਤਾਂ ਇਹ ਅਪੀਲ ਕਰਾਂਗਾ ਡੀਸੀ ਮੈਡਮ ਨੂੰ ਕਿ ਤੁਸੀਂ ਸਖਤ ਜਿਹੜੇ ਹੈਗੇ ਆ ਉਹ ਕਦਮ ਚੱਕੋ ਤੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਆ ਉਹਨਾਂ ਦਾ ਦੌਰੇ ਕਰਵਾਓ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਗਰਦਾਵਰੀਆਂ ਨਿਰਪੱਖ ਤੇ ਬਿਲਕੁਲ ਸੱਚੀਆਂ ਹੋਣੀਆਂ ਚਾਹੀਦੀਆਂ ਨੇ, ਇਹ ਨਹੀਂ ਵੀ ਝੂਠੀਆਂ ਹੋਣੀਆਂ ਚਾਹੀਦੀਆਂ ਨੇ। ਜਿਹਦਾ ਡੁੱਬਿਆ ਉਹਨੂੰ ਕੋਈ ਮਿਲੇ ਨਾ ਤੇ ਜਿਹਦਾ ਡੁੱਬਿਆ ਨਹੀਂ ਉਸ ਇਹਨਾਂ ਦੇ ਐਮਐਲਏ ਦੇ ਜਿਹੜਾ ਉਹ ਨੇੜਤਾ ਹੋਣ ਦੇ ਕਰਕੇ ਉਹ ਪੈਸੇ ਲੈ ਜਾਵੇ ਤੇ ਜਿਹੜਾ ਗਰੀਬ ਜਿਹੜਾ ਡੁੱਬਾ ਪਿਆ, ਜਿਹੜਾ ਹੁਣ ਪਾਣੀ ਦੇ ਵਿੱਚ ਪਿਆ ਹੈ, ਜਿਹੜਾ ਆਪਣੀ ਜਾਨ ਤਲੀ ਦੇ ਉੱਤੇ ਰੱਖ ਕੇ ਬੈਠਾ ਹੈ, ਉਹ ਬੰਦਾ ਤਾਂ ਰਹਿ ਜਾਵੇ।
ਜਿਹਨੂੰ ਲੋੜ ਹੈ ਜਿਹੜਾ ਸਾਰਾ ਹੀ ਹੋਣਾ ਚਾਹੀਦਾ।
ਉਹ ਰਹਿ ਜਾਵੇ ਤੇ ਜਿਹੜੇ ਬੰਦੇ ਦੂਸਰੇ ਨੇ, ਜਿਹੜੇ ਚਹੇਤੇ ਨੇ ਇਹਨਾਂ ਦੇ ਸਰਕਾਰਾਂ ਦੇ, ਉਹ ਮੁਆਵਜ਼ੇ ਲੈ ਜਾਣ।
ਮੁਆਵਜ਼ੇ ਲੈ ਜਾਣ, ਬਿਲਕੁਲ।
ਤੇ ਫਿਰ ਇੱਕ ਮੈਂ ਇਹ ਵੀ ਮੌਕੇ ਦੇ ਜਿਹੜੇ ਐਮਐਲਏ ਨੂੰ ਇਹ ਵੀ ਮੈਂ ਅਪੀਲ ਕਰਾਂਗਾ ਕਿ ਜਿਹੜਾ ਸਾਡਾ ਸੱਚ, ਜਿਹੜੇ ਸਾਡੀ ਆਵਾਜ਼ ਉਠਾਉਣ ਵਾਸਤੇ ਇੱਥੇ ਬੰਦੇ ਆਉਂਦੇ ਨੇ, ਉਹ ਬੰਦੇ ਪੱਤਰਕਾਰ ਭਾਈਚਾਰੇ ਨਾਲ ਤੁਸੀਂ ਉਲਟ ਸਲੋਕ ਬੋਲਦੇ ਹੋ ਕਿ ਇਹ ਤੁਸੀਂ ਰਾਜਨੀਤੀ ਕਰ ਰਹੇ ਹੋ ਜਾਂ ਤੁਸੀਂ
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।